ਹਾਂਜੀ ਪੰਜਾਬੀ, ਇੱਕ ਆਪਾਂ ਹੋਰ ਅਨਮੋਲ ਵੀਰ ਦੀ ਵੀਡੀਓ ਲੈ ਕੇ, ਜਿਹਦੇ ਕਿਹਾ ਤੁਸੀਂ ਗੱਡੀ ਤਾਂ ਵੇਖ ਨਹੀਂ, ਤੁਸੀਂ ਵੇਖ ਹੀ ਕੁਝ ਹੋਰ ਚੀਜ਼ ਰਹੇ ਹੋ। ਹਾਂਜੀ, ਅਗਰ ਤੁਸੀਂ ਅਨਮੋਲ ਵੀਰ ਦੇ ਫੈਨ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਇੰਸਟਾ ਜਾ ਕੇ ਫੋਲੋ ਕਰ ਲਿਓ ਔਰ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟਾਂ 'ਚ ਇਹਦੇ ਵਿਚਾਰ ਤੁਸੀਂ ਜ਼ਰੂਰ ਦੱਸਿਓ। ਪਹਿਲਾਂ ਕੁੜੀ ਦੀ ਤੁਸੀਂ ਵੀਡੀਓ ਦੇਖੋ, ਫਿਰ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ। ਕਰੋ ਚੈੱਕ ਵੀਡੀਓ।
ਨੂੰ ਹੀ ਬਸ ਯਾਦ ਕਰੇ, ਮੋਨਸਲ ਤੋਂ ਵੀ ਜ਼ਹਿਰੀਲਾ ਯੰਗਣ ਤੇਰਾ ਪਿਆਰ ਨੀ।
ਹਾਂਜੀ, ਕਰ ਲਈ ਚੈੱਕ ਵੀਡੀਓ। ਬਾਕੀ ਹੁਣ ਆਪਾਂ ਅਨਮੋਲ ਵੀਰ ਦੀ ਵੀਡੀਓ ਸਟਾਰਟ ਕਰਦੇ ਹਾਂ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਾਕੀ ਕਮੈਂਟਾਂ 'ਚ ਵਿਚਾਰ ਤੁਸੀਂ ਜ਼ਰੂਰ ਦੱਸਿਓ। ਠੀਕ ਹੈ ਪੰਜਾਬੀਓ, ਕਰੋ ਚੈੱਕ ਵੀਡੀਓ, ਫਿਰ ਆਪਾਂ ਮਿਲਦੇ ਹਾਂ।
ਨੂੰ ਹੀ ਬਸ ਯਾਦ ਕਰੇ।
ਨਹੀਂ, ਭਰਾ ਦੇ ਤੇ ਨਹੀਂ ਸਹੀ ਲੱਗੇ ਤੁਹਾਨੂੰ? ਨਹੀਂ, ਤੁਸੀਂ ਤੇ ਵੇਖਦੇ ਹੀ ਕੁਝ ਹੋਰ ਹੋ, ਗੱਡੀ ਤੇ ਤੁਸੀਂ ਵੇਖ ਹੀ ਨਹੀਂ ਰਹੇ। ਭਾਵੇਂ ਮੇਰੇ ਕੋਲ ਗੱਡੀ ਨਹੀਂ ਹੈਗੀ, ਪਰ ਤੁਸੀਂ ਗੱਡੀ ਵੇਖ ਹੀ ਨਹੀਂ ਤੇ ਵੀਰੋ। ਨਹੀਂ, ਮੈਨੂੰ ਤੇ ਇੰਸਟਾਗ੍ਰਾਮ ਘੱਟ ਤੇ ਚਿੱਤੜਗ੍ਰਾਮ ਜ਼ਿਆਦਾ ਲੱਗਦਾ। ਹੱਦ ਕੀਤੀ ਵੀ ਹੈ ਵੀਰੋ। ਨਹੀਂ, ਤੁਸੀਂ ਚਿੱਤੜੋ ਚਿੱਤੜੀ ਕਿਉਂ ਹੋ ਰਹੇ ਹੋ ਕੁੜੀਓ? ਤੁਹਾਡੀ ਐਡੀ ਖੋਜ ਤੁਸੀਂ ਕਿਉਂ ਕੱਢ ਰਹੇ ਹੋ? ਹਾਏ ਮੈਂ ਮਰ ਜਾ, ਤੇ ਕੁੜੀਆਂ ਨੂੰ ਨਵੀਂ ਕੋਈ ਬਿਮਾਰੀ ਹੋ ਲੱਗ ਗਈ, ਇਹਦਾ ਤੇ ਇਲਾਜ ਵੀ ਨਹੀਂ ਹੋ ਰਿਹਾ। ਕਿਹੜੀ ਬਿਮਾਰੀ ਹੈ ਭਲਾ? ਚਿੱਤੜੋਫੋਬੀਆ।
ਹਾਂਜੀ, ਕਿੱਦਾਂ ਲੱਗੀ ਵੀਡੀਓ? ਜੇ ਵੀਡੀਓ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਲਾਈਕ, ਕਮੈਂਟ, ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਬੈਲ ਆਈਕਨ ਪ੍ਰੈਸ ਕਰਨ ਤੋਂ ਆਉਣ ਵਾਲੇ ਹਰ ਤੋਂ ਪਹਿਲਾਂ ਨੋਟੀਫਿਕੇਸ਼ਨ ਮਿਲ ਜਾਵੇ। ਆਪਾਂ ਜੇ ਐਸ ਆਰ ਉਸ ਚੈਨਲ ਤੇ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ ਡੇਲੀ ਦੀ, ਹਰ ਰੋਜ਼ ਸ਼ਾਮ ਨੂੰ ਸੱਤ ਵਜੇ ਅਪਡੇਟ ਅਪਲੋਡ ਹੁੰਦੀ ਰਹਿੰਦੀ ਆ। ਬਾਕੀ ਇੰਸਟਾ ਤੇ ਬਹੁਤ ਘੈਂਟ ਘੈਂਟ ਆਪਾਂ ਅਪਡੇਟ ਅਪਲੋਡ ਕਰਦੇ ਹਾਂ ਤੇ ਫੇਸਬੁੱਕ ਪੇਜ ਨੂੰ ਜਾ ਕੇ ਲਾਈਕ ਕਰ ਲਿਓ, ਇੰਸਟਾ ਨੂੰ ਫੋਲੋ ਕਰ ਲਿਓ। ਠੀਕ ਹੈ ਪੰਜਾਬੀਓ, ਬਾਕੀ ਕਮੈਂਟਾਂ 'ਚ ਵਿਚਾਰ ਕਰਨਾ ਨਾ ਭੁੱਲਿਓ ਤੁਸੀਂ। ਠੀਕ ਹੈ ਪੰਜਾਬੀਓ, ਮਿਲਦੇ ਹਾਂ ਨੈਕਸਟ ਵੀਡੀਓ। ਸਾਨੂੰ ਪਿਆਰ ਸਤਿ ਸ਼੍ਰੀ ਅਕਾਲ ਜੀ।